ਗਿਆਨੀ ਮਨਦੀਪ ਸਿੰਘ ਵਿਦਿਆਰਥੀ ਨੇ ਅੱਜ ਚੌਵੀ ਜਨਵਰੀ ਉੱਨੀ ਸੌ ਛੱਬੀ ਨੂੰ ਫੇਸਬੁੱਕ ਤੇ ਲਾਈਵ ਹੋ ਕੇ ਕਈ ਅਜਿਹੀਆਂ ਗੱਲਾਂ ਕੀਤੀਆਂ ਹਨ ਜੋ ਗੁਰਮਤਿ ਗਿਆਨ ਦਾ ਜਾਣੂ ਕਦੇ ਨਹੀਂ ਕਰ ਸਕਦਾ। ਉਹਨਾਂ ਦਾ ਅਸਲ ਨਿਸ਼ਾਨਾ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਸਨ।
ਤਖਤ ਸ੍ਰੀ ਅਕਾਲ ਅਕਾਲ ਤਖਤ ਸਾਹਿਬ ਜੀ, ਉਥੋਂ ਦੇ ਜਿਹੜੇ ਸਿੰਘ ਸਾਹਿਬ ਬਣੇ ਹੋਏ ਨੇ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ, ਉਹ ਰਾਗੀਆਂ ਨੂੰ ਤੇ ਬੜੀ ਝੱਟ ਬੁਲਾ ਲੈਂਦੇ ਆ ਤੇ ਉਹ ਆਮ ਸਿਵਲ ਬੰਦੇ ਨੂੰ ਕਿ ਤੂੰ ਅੰਮ੍ਰਿਤਧਾਰੀ ਨਹੀਂ, ਤੂੰ ਦਾੜ੍ਹੀ ਕੇਸ ਨਹੀਂ ਰੱਖੇ, ਤੂੰ ਕਿਸ ਤਰ੍ਹਾਂ ਸ਼ਬਦ ਗਾ ਸਕਦਾ। ਇਹ ਨਿੱਕੀਆਂ ਨਿੱਕੀਆਂ ਟਿੱਪਣੀਆਂ ਬਹੁਤ ਬਹੁਤ ਜ਼ਿਆਦਾ ਝੱਟ ਹੀ ਖਿੱਚ ਲੈਂਦੇ ਅਕਾਲ ਤਖਤ ਸਾਹਿਬ ਤੇ। ਬਈ ਇੱਕ ਸ਼ਬਦ ਗਾਉਣਾ ਉਹਦੀ ਭਾਵਨਾ ਏ, ਉਹ ਕੋਈ ਸਿੱਖੀ ਦਾ ਧੁਰਾ ਥੋੜ੍ਹੀ ਬਣ ਗਿਆ। ਉਹਨੇ ਸ਼ਬਦ ਗਾਤਾ ਤੇ ਉਹਦੇ ਉੱਤੇ ਪ੍ਰਤੀਬੰਧ ਲਾਤਾ, ਤੂੰ ਗਾ ਨਹੀਂ ਸਕਦਾ, ਤੂੰ ਮੋਨਾ ਕੋਨਾ ਏ।
ਸਿੱਖ ਰਹਿਤ ਮਰਯਾਦਾ ਸਪਸ਼ਟ ਲਿਖਿਆ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ, ਔਰ ਜੇ ਕੋਈ ਸਿੱਖ ਰਹਿਤ ਮਰਯਾਦਾ ਦੇ ਉਲਟ ਕਰ ਰਿਹਾ ਤਾਂ ਉਹ ਗਲਤ ਆ, ਉਹ ਠੀਕ ਨਹੀਂ ਆ। ਇਹ ਸਿੱਖ ਰਹਿਤ ਮਰਯਾਦਾ ਦੇ ਵਿੱਚ ਬਿਲਕੁਲ ਐਨ ਸਪਸ਼ਟ ਕਰਕੇ ਲਿਖਿਆ ਹੋਇਆ।
ਬਾਬਾ ਮਨਦੀਪ ਸਿੰਘ ਵਿਦਿਆਰਥੀ ਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬੀ ਗਾਇਕ ਜਸਬੀਰ ਜੱਸੀ ਨੂੰ ਸਿੱਖ ਰਹਿਤ ਮਰਯਾਦਾ ਦੇ ਖਿਲਾਫ ਕੀਰਤਨ ਕਰਨ ਤੋਂ ਕਿਉਂ ਰੋਕਿਆ ਗਿਆ। ਹਾਲਾਂਕਿ ਜੱਸੀ ਨੇ ਬੜੀ ਨਿਮਰਤਾ ਨਾਲ ਅਕਾਲ ਤਖਤ ਦਾ ਹੁਕਮ ਮੰਨ ਕੇ ਸਿਰ ਝੁਕਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਜਿਹੜਾ ਇਹ ਸਾਡੇ ਸਰਵਉੱਚ ਸਥਾਨ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ। ਉੱਥੋਂ ਦੇ ਜਥੇਦਾਰ ਸਾਹਿਬ ਜਿਹੜੇ ਵੀ, ਕਿਉਂਕਿ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਦੋਂ ਅਹੁਦੇਦਾਰ ਹੋਏਗਾ ਤਾਂ ਉਹਦੀ ਸਾਨੂੰ ਇੱਜ਼ਤ ਕਰਨੀ ਪਵੇਗੀ, ਕਿਉਂਕਿ ਸਾਡੇ ਕੋਲ ਸਥਾਨ ਹੀ ਇੱਕ ਹੈ, ਸਾਡੇ ਕੋਲ ਦੂਸਰਾ ਕੋਈ ਸਥਾਨ ਹੀ ਨਹੀਂ ਹੈਗਾ। ਉਹਨਾਂ ਨੇ ਜੋ ਵੀ ਬੋਲਿਆ ਮਰਿਆਦਾ ਅਨੁਸਾਰ ਜੋ ਬੋਲਿਆ, ਮਰਿਆਦਾ ਵਾਸਤੇ ਬੋਲਿਆ, ਤੁਸੀਂ ਉਹਨਾਂ ਨੂੰ ਮਾੜਾ ਚੰਗਾ ਨਾ ਕਹੋ ਕਿਸੇ ਨੂੰ। ਜਥੇਦਾਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ, ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ।
ਪਰ ਕਥਿਤ ਹੈਡ ਪ੍ਰਚਾਰਕ ਨੂੰ ਸਿੱਖ ਮਰਯਾਦਾ ਦਾ ਖਿਆਲ ਨਹੀਂ ਰਿਹਾ। ਪਤਾ ਨਹੀਂ ਕਿਉਂ ਇਹ ਬਾਬੇ ਨੂੰ ਸੰਗਤੀ ਰੂਪ ਵਿੱਚ ਪਤਿਤ ਲੋਕਾਂ ਤੋਂ ਕੀਰਤਨ ਕਰਵਾਉਣ ਦੀ ਕੀ ਕਾਹਲ ਹੈ।
ਜੇ ਰਾਗੀ ਸਿੰਘਾਂ ਨੇ ਅਜਾਨ ਗਾ ਦਿੱਤੀ ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੈ, ਤੇ ਉਹ ਗਾ ਦਿੱਤੀ ਤੇ ਉਹਨਾਂ ਨੂੰ ਸੱਦ ਲਿਆ ਫਟਾਫਟ।
ਬਾਬਾ ਜੀਓ, ਗੁਰੂ ਗ੍ਰੰਥ ਸਾਹਿਬ ਅੰਦਰ ਰੱਬੀ ਬਾਣੀ ਹੈ, ਕੋਈ ਅਜ਼ਾਨ ਨਹੀਂ। ਅਜਾਨ ਮੁਸਲਮਾਨੀ ਪਰੰਪਰਾ ਅਨੁਸਾਰ ਨਮਾਜ਼ ਪੜ੍ਹਨ ਲਈ ਬੁਲਾਉਣ ਵਾਸਤੇ ਦਿੱਤੀ ਉੱਚੀ ਆਵਾਜ਼ ਦੀ ਬਾਂਗ ਨੂੰ ਕਹਿੰਦੇ ਹਨ। ਇਸ ਬਾਂਗ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਕਬੀਰ ਦਾ ਫੁਰਮਾਨ ਹੈ, ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ, ਸਾਈਂ ਨ ਬਹਿਰਾ ਹੋਏ, ਜਾ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੇ ਗੁਰਮਤਿ ਦੇ ਫਲਸਫੇ ਨੂੰ ਹੀ ਦ੍ਰਿੜ ਕਰਵਾਇਆ ਹੈ। ਜਥੇਦਾਰ ਸਾਹਿਬ ਨੇ ਇਹੀ ਹਦਾਇਤ ਦਿੱਤੀ ਹੈ ਕਿ ਗੁਰਬਾਣੀ ਨੂੰ ਅਜਾਨ ਵਾਂਗ ਨਹੀਂ ਗਾਇਆ ਜਾ ਸਕਦਾ, ਇਹ ਗੁਰਮਤ ਸੰਗੀਤ ਸ਼ੈਲੀ ਦਾ ਹਿੱਸਾ ਨਹੀਂ। ਉਹਨਾਂ ਸਹੀ ਆਦੇਸ਼ ਕੀਤਾ ਹੈ ਕਿ ਕੇਵਲ ਨਿਰਧਾਰਿਤ ਰਾਗ ਅਨੁਸਾਰ ਹੀ ਗੁਰਬਾਣੀ ਗਾਇਨ ਕੀਤੀ ਜਾਵੇ।
ਸਰਹੰਦ ਦੇ ਸ਼ਹੀਦੀ ਜੋੜ ਮੇਲੇ ਤੇ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੇ ਅਸ਼ਲੀਲ ਸਾਹਿਤ ਵੇਚਣ ਵਾਲਿਆਂ ਨੂੰ ਤਾੜਨਾ ਕੀਤੀ। ਆਸ਼ਕੀ ਮਸ਼ੂਕੀ ਦਾ ਸਾਹਿਤ ਵੇਚਣ ਵਾਲਿਆਂ ਲਈ ਇਹ ਬਹੁਤ ਜਾਇਜ਼ ਤਾੜਨਾ ਸੀ।
ਇਹ ਸਾਡਾ ਸ਼ਹੀਦੀ ਮੇਲਾ, ਇਹ ਸਾਰੀਆਂ ਚੱਕ ਲਓ ਇੱਥੋਂ, ਜਿੱਦਾਂ ਦੀ ਕੋਈ ਵੀ ਹੈਗੀ। ਇਹ ਹੁਣੇ ਕਿਤੇ ਡਰੱਗ ਬੈਨ ਕਰਾਂਗੇ। ਠੀਕ ਆ।
ਆ ਪਾਣੀ ਵਾਲੀ।
ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ, ਅਸੀਂ ਫਤਿਹਗੜ੍ਹ ਸਾਹਿਬ ਇਦਾਂ ਦੀ ਕਿਤਾਬ ਨਹੀਂ ਵਿਕਣ ਦਿੰਦੇ। ਜੇ ਚਮਕੀਲਾ ਹੀ ਸਾਡੇ ਸ਼ਹੀਦੀ ਮੇਲਿਆਂ 'ਚ ਵਿਕੂਗਾ ਤਾਂ ਸਾਡਾ ਬਣੂਗਾ ਕੀ? ਇਹ ਜਿੱਦਾਂ ਆਸ਼ਕੀ ਮਸ਼ੂਕੀ ਨਹੀਂ ਇੱਥੇ ਵਿਕਣੀ ਚਾਹੀਦੀ, ਪਰ ਇਸ਼ਕ ਮਜਾਜੀ ਨਹੀਂ ਇੱਥੇ।
ਮੈਂ ਜੀ ਹੁਣ ਚਲਾ ਕੇ ਮਾਰਾਂ, ਗੱਲ ਕਿਹੜੀ ਕਰਦੇ ਹੋ?
ਚਲਾ ਕੇ ਮਾਰ ਚਲਾ ਦਿਓ ਫਿਰ।
ਬਾਬਾ ਜੀ, ਹਾਂ। ਹਾਂ, ਘਬਰਾਓ।
ਪਰ ਮਨਦੀਪ ਸਿੰਘ ਵਿਦਿਆਰਥੀ, ਜੋ ਆਪਣੇ ਆਪ ਨੂੰ ਹੈਡ ਪ੍ਰਚਾਰਕ ਵੀ ਲਿਖਦੇ ਹਨ, ਨੂੰ ਇਹ ਗੱਲ ਚੰਗੀ ਨਹੀਂ ਲੱਗੀ।
ਤੇ ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਆਏ ਤੇ ਘੁੰਮਣ ਨਿਕਲੇ ਬਾਹਰ ਨੂੰ ਤੇ ਚਮਕੀਲੇ ਦੀ ਕਿਤਾਬਾਂ ਫੜ ਲਈਆਂ। ਇਹ ਤੁਸੀਂ ਮੇਲੇ 'ਚ ਵੇਚ ਨਹੀਂ ਸਕਦੇ, ਜਦੋਂ ਕਿ ਉੱਥੇ ਬਹੁਤ ਕੁਝ ਹੁੰਦਾ ਏ।
ਬਾਬਾ ਜੀ, ਜੇ ਇਨ੍ਹਾਂ ਕਿਤਾਬਾਂ ਨਾਲ ਸਿੱਖ ਕੌਮ ਤਰੱਕੀ ਕਰਦੀ ਹੈ ਤਾਂ ਸਰਹੰਦ ਦੇ ਸ਼ਹੀਦੀ ਜੋੜ ਮੇਲੇ ਤੇ ਅਮਰਜੋਤ ਅਤੇ ਚਮਕੀਲੇ ਦੀਆਂ ਕਿਤਾਬਾਂ ਦਾ ਸਟਾਲ ਤੁਸੀਂ ਲਾ ਲਿਆ ਕਰੋ, ਨਾਲੇ ਅਮਰਜੋਤ ਦੇ ਗੀਤ ਸੁਣਿਆ ਕਰੋ। Rangretawad ਤੋਂ ਸਿੱਖ ਪਰੰਪਰਾਵਾਂ ਨੂੰ ਬਚਾਉਣ ਲਈ ਅੱਗੇ ਆਏ ਜੱਟ ਭਰਾਵਾਂ ਨੂੰ ਵੀ ਇਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਕਿ ਜੇ ਇਹ ਲੋਕ ਸਿੱਖ ਰਹਿਤ ਮਰਯਾਦਾ ਤੇ ਪਹਿਰਾ ਦੇ ਰਹੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੀ ਬਾਰੇ ਬੇਹੂਦੀਆਂ ਟਿੱਪਣੀਆਂ ਕਰ ਸਕਦੇ ਹਨ ਤਾਂ ਸਾਡੇ ਤੇ ਵੀ ਬਹੁਤ ਇਲਜ਼ਾਮ ਲਾਉਣਗੇ। ਅਸੀਂ ਡਟੇ ਰਹਿਣਾ ਹੈ। Jatt Sikh Ideology ਦੇ ਇਸ ਪੰਨੇ ਅਤੇ ਚੈਨਲ ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ। ਇਹ ਵੀਡੀਓ ਜੱਟ ਸਿੱਖ ਆਈਡੀਓਲੋਜੀ ਵੱਲੋਂ ਪੇਸ਼ ਕੀਤੀ ਗਈ।